ਸ਼ਮਸ ਤਬਰੇਜ਼ ਕਹਿੰਦਾ, ਮੇਰੇ ਪੈਰ ਜ਼ਮੀਨ ਤੇ ਨਹੀਂ ਟਿਕਦੇ ਸਨ, ਕਿਉਂਕਿ ਮੇਰੇ ਨਾਲ ਮੇਰਾ ਖੁਦਾ ਚੱਲ ਰਿਹਾ ਸੀ। ਚਲਦੇ ਚਲਦੇ ਜਿਉਂ ਘਰ ਦੇ ਦਰਵਾਜ਼ੇ ਤੇ ਪਹੁੰਚੇ ਤੇ ਖੁਦਾ ਨੇ ਆਖਿਆ, ਫਕੀਰਾ, ਜ਼ਰਾ ਅੰਦਰ ਜਗ੍ਹਾ ਦੇਖ, ਸਾਡੇ ਬੈਠਣ ਦੀ ਥਾਂ ਹੈ? ਲੈ ਤੇ ਆਇਆ ਤੂੰ ਸਾਨੂੰ, ਅੰਦਰ ਦੇਖ। ਫਕੀਰ ਕਹਿੰਦਾ, ਮੈਂ ਤਰਲੇ ਤੇ ਇਸ ਤਰ੍ਹਾਂ ਲੈਂਦਾ ਰਿਹਾ, ਦੁਆ ਤੇ ਇਸ ਤਰ੍ਹਾਂ ਲੈਂਦਾ ਰਿਹਾ, ਪਰ ਇਹ ਸੋਚਿਆ ਹੀ ਨਹੀਂ ਖੁਦਾ ਨੂੰ ਕਿਵੇਂ ਟਿਕਾਵਾਂਗਾ, ਕਿੱਥੇ ਬਿਠਾਵਾਂਗਾ। ਕਹਿੰਦਾ, ਮੈਂ ਅੰਦਰ ਗਿਆ, ਜਿਸ ਸਿੰਘਾਸਣ ਤੇ ਮੈਂ ਖੁਦਾ ਨੂੰ ਬਿਠਾਣਾ ਚਾਹੁੰਦਾ ਸੀ, ਪੂਰੀ ਚੰਡਾਲ ਚੌਕੜੀ ਬੈਠੀ ਸੀ। ਲੋਭ ਉੱਥੇ ਹੀ ਬੈਠਾ ਸੀ, ਹੰਕਾਰ ਉੱਥੇ ਹੀ ਬੈਠਾ ਸੀ, ਵਾਸ਼ਨਾ ਉੱਥੇ ਹੀ ਬੈਠੀ ਸੀ, ਤ੍ਰਿਸ਼ਨਾ ਉੱਥੇ ਹੀ ਬੈਠੀ ਸੀ, ਸਾਰੇ ਹੀ ਬੈਠੇ ਸਨ। ਮੈਂ ਉਹਨਾਂ ਨੂੰ ਹੱਥ ਜੋੜ ਕੇ ਆਖਿਆ।